ਅਕਾਲ। ਬਹੁਤ ਸੋਹਣਾ ਯਾਰ, ਵਾਹ ਬਈ।
ਉਹਨਾਂ 'ਚ ਆਉਣਾ ਚਾਹੀਦਾ ਵਾ ਯਾਰ, ਜਿਹੜੇ ਸਪਰੈਡ ਕਰਦੇ, ਪੋਜ਼ਿਟਿਵਿਟੀ ਸਪਰੈਡ ਕਰਦੇ ਆ।
Under the boughs where the shadows play.
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਮਾਣਕੀ। ਇੱਥੇ ਅਕਾਲ ਓਲਡ ਸਾਈਕਲ ਵੱਲੋਂ ਇੱਕ ਸਾਈਕਲ ਰੈਲੀ ਜਿਹੜੀ ਆ ਉਹ ਰੱਖੀ ਗਈ ਸੀਗੀ ਬਾਈ ਬਲਜੀਤ ਵੱਲੋਂ, ਤੇ ਬਹੁਤ ਸਾਰੇ ਸਾਈਕਲਿਸਟ ਬਾਈ ਘੁੱਦਾ ਸਿੰਘ, ਪਿੰਕਾ ਜਰਗ, ਸਿਕੰਦਰ ਸਾਰੇ ਇੱਥੇ ਪਹੁੰਚੇ ਹੋਏ ਆ। ਤੇ ਅਸੀਂ PB04 cycling lover group ਵੱਲੋਂ ਫਰੀਦਕੋਟ ਤੋਂ ਸੁਰਿੰਦਰ, ਜਗਤਾਰ, ਬਾਈ ਸ਼ੈਰੀ ਸਾਡੇ ਪ੍ਰਧਾਨ ਜੀ, ਉਹ ਵੀ ਪਹੁੰਚੇ ਹੋਏ ਆ ਇੱਥੇ। ਤੇ ਅੱਜ ਦਾ ਸਫ਼ਰ ਅਸੀਂ ਤੁਹਾਨੂੰ ਦਿਖਾਉਣੇ ਆ, ਤੇ ਜੁੜੇ ਰਹੋ ਤੁਸੀਂ ਸਾਡੇ। ਪ੍ਰਧਾਨ ਸਾਹਿਬ, ਅੱਜ ਦੀ ਜਿਹੜੀ ਅਕਾਲ ਓਲਡ ਸਾਈਕਲ ਵੱਲੋਂ ਰੈਲੀ ਕਰਵਾਈ ਜਾ ਰਹੀ ਆ, ਉਹਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਆਪਣਾ ਇਹ ਬਾਈ ਬਲਜੀਤ ਅਕਾਲ ਓਲਡ ਸਾਈਕਲ ਵਾਲੇ, ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ। ਬਹੁਤ ਸੋਹਣਾ ਉਦਮ ਹੈ ਇਹਨਾਂ ਦਾ। ਇਹ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਵਾਸਤੇ ਇਹਨਾਂ ਦਾ ਮਤਲਬ ਮੇਨ ਮੋਟਿਵ ਹੈਗਾ ਕਿ ਨਸ਼ਿਆਂ ਦੇ ਖਿਲਾਫ ਬੰਦਿਆਂ ਨੂੰ ਆਪਾਂ ਚੇਤਨ ਕਰਨਾ, ਉਤਸ਼ਾਹਿਤ ਕਰਨਾ, ਸਾਈਕਲਿੰਗ ਨਾਲ ਜੋੜਨ ਵਾਸਤੇ। ਬਹੁਤ ਸੋਹਣਾ ਉਦਮ ਆ। ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਤੇ ਮੇਰੇ ਗਰੁੱਪ ਦੇ ਮੈਂਬਰ ਸਾਰੇ, ਜਿਵੇਂ ਤੁਸੀਂ ਆਪਾਂ ਪਹੁੰਚੇ ਆ ਇੱਥੇ, ਲਗਭਗ 125 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਆ। ਬਹੁਤ ਸੋਹਣੀ ਗੱਲ ਹੈ। ਤੇ ਇਸ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਅਸੀਂ ਪਹਿਲੀ ਵਾਰੀ ਆਏ ਆ। ਇਹ ਜਿਹੜਾ ਸਾਈਕਲਿੰਗ ਆ, ਸਾਨੂੰ ਮਤਲਬ ਕਿ ਬਹੁਤ ਵੱਡਾ ਪਰਿਵਾਰ ਬਣ ਜਾਂਦਾ ਇਹ। ਬੜੇ ਲੋਕ ਸਾਨੂੰ ਮਿਲਦੇ ਆ, ਬਹੁਤ ਸੋਹਣੇ ਲੋਕ ਮਿਲਦੇ ਆ, ਤੇ ਇਸੇ ਤਰ੍ਹਾਂ ਅਸੀਂ ਅੱਗੇ ਵੀ ਇਹ ਕੰਮ ਜਾਰੀ ਰੱਖਾਂਗੇ।
Thank you ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਅਕਾਲ ਓਲਡ ਸਾਈਕਲ ਵੱਲੋਂ ਜਿਹੜੀ ਰੈਲੀ ਕਰਵਾਈ ਜਾ ਰਹੀ ਹੈ, ਸਾਈਕਲ ਰੈਲੀ, ਇਹਦੇ ਵਿੱਚ ਪਿੰਕਾ ਜਰਗ ਬਾਈ ਜੀ ਪਹੁੰਚੇ ਇੱਥੇ।
ਸਾਡੇ ਫਿਲੌਰ ਤੋਂ ਜੋ ਸਦਰ ਥਾਣੇ ਦੇ ਇੰਚਾਰਜ ਮੁਲਾਜ਼ਮ ਪਹੁੰਚੇ ਹੈ ਜਾਂ ਪੱਤਰਕਾਰ ਵੀਰ ਪਹੁੰਚੇ ਹੈ, ਕਿਸੇ ਵੀ ਹੋਰ ਕੈਟਾਗਰੀ ਦੇ ਚੰਗੇ ਪਾਸੇ ਸਮਾਜ ਨੂੰ ਜੋੜਨ ਵਾਲੇ ਪਹੁੰਚੇ ਹੈ, ਸਾਰਿਆਂ ਨੂੰ ਜੀ ਆਇਆਂ।
ਰੈਲੀ ਦਾ ਆਗਾਜ਼ ਹੋਣ ਲੱਗਿਆ, ਬਸ ਸਟਾਰਟਿੰਗ ਪੁਆਇੰਟ ਤੇ ਜਿਹੜੇ ਹੈਗੇ ਆ ਸਾਈਕਲਿਸਟ ਆਪਣੇ ਪਹੁੰਚ ਗਏ ਆ। ਹੁਣ ਇੱਥੋਂ ਬਸ ਆਪਾਂ ਜਿਹੜਾ ਰੈਲੀ ਅੱਗੇ ਰੈਲੀ ਲਈ ਚਾਲੇ ਪਾ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਕਾਲ।
ਰੈਲੀ ਜਿਹੜੀ ਇੱਥੋਂ ਸਟਾਰਟ ਹੋ ਗਈ ਆ, ਸਾਈਕਲਿਸਟ ਸਾਰੇ ਜਿਹੜੇ ਇੱਥੋਂ ਜਾ ਰਹੇ ਆ। ਇਹਦਾ ਰੋਡ ਮੈਪ ਜਿਹੜਾ ਹੈਗਾ ਉਹਦੇ ਬਾਰੇ ਅੱਗੇ ਤੁਹਾਨੂੰ ਦੱਸਦੇ ਆ। ਹਾਂ,
ਚਲੋ ਚਲੋ ਚਲੋ,
ਚਲਿਏ ਬਈ,
ਤਿੰਨ ਤਾਂ ਮੇਰੇ ਵਾਲੀ ਗੱਡੀ ਤੇ ਆ ਗਏ। 7 ਵਜੇ ਪਹੁੰਚ ਗਏ ਸੀਗੇ ਅਸੀਂ।
ਇੱਥੋਂ ਚੱਲ ਪਏ ਆਪਾਂ।
ਹਾਂਜੀ ਹਾਂਜੀ, ਸਟਰਾਵਾ ਤਾਂ ਹੁਣ ਕਰ ਲਈਏ ਯਾਰ, ਉਹ ਸਟਰਾਵਾ ਹੁਣ ਕਰ ਲਓ ਓਏ। ਚੱਲ ਨਵਜੋਤ, ਮੈਂ ਕਰਦਾ ਫਿਰ, ਲਾ ਲਾ। ਓਕੇ, ਉਹ ਸਟਰਾਵਾ ਹੁਣ ਕਰ ਲਓ ਓਏ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਹੋ ਠੀਕ ਹੈ ਵੀਰੇ?
ਵਧੀਆ ਵਧੀਆ। ਬਾਈ ਸੰਸਾਰ ਸਿੰਘ ਆਪਣੇ ਨਾਲ ਸੀਗੇ, ਇਹਨਾਂ ਨੇ ਪੂਰੇ ਇੰਡੀਆ ਦਾ ਜਿਹੜਾ ਸਾਈਕਲ ਸਫ਼ਰ ਕੀਤਾ, ਬਹੁਤ ਸਾਰੀਆਂ ਯਾਤਰਾਵਾਂ ਸਾਰੀਆਂ ਸਟੇਟਾਂ ਦੀਆਂ ਕੀਤੀਆਂ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਇਸ ਰੈਲੀ ਬਾਰੇ?
ਬਾਈ ਬਹੁਤ ਵਧੀਆ ਉਪਰਾਲਾ ਇਹ, ਆਪਾਂ ਨੂੰ ਬਾਈ ਹਰ ਇੱਕ ਜ਼ਿਲ੍ਹੇ 'ਚ ਕਰਾਉਣਾ ਚਾਹੀਦਾ।
ਹਾਂਜੀ
ਜਿਵੇਂ ਜ਼ਿਲ੍ਹੇ ਬਾਈ ਦੇ ਹਲਕੇ ਚਲੋ ਦੂਰ ਹੋ ਜੂਗਾ ਕੰਮ, ਨੇੜੇ ਹੋ ਜੂਗਾ, ਜੇ ਆਪਾਂ ਜ਼ਿਲ੍ਹਿਆਂ ਦੇ ਵੀ ਰੱਖੀਏ ਤਾਂ ਵੀ ਸੋਹਣਾ ਉਪਰਾਲਾ ਹੈ।
ਹਾਂਜੀ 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 ਹਾਂਜੀ
23 ਜ਼ਿਲ੍ਹੇ ਆਪਣੇ, ਮੰਨ ਲਓ ਮਹੀਨੇ 'ਚ ਵੀ ਰੱਖੀਏ ਤਾਂ ਇੱਕ ਜ਼ਿਲ੍ਹੇ 'ਚ ਤਕਰੀਬਨ 2 ਰੈਲੀਆਂ ਹੋ ਜਾਣਗੀਆਂ।
ਹਾਂਜੀ।
ਇਹ ਬਹੁਤ ਵਧੀਆ ਬਾਈ ਨੇ ਸ਼ੁਰੂਆਤ ਚੰਗੀ ਕਰੀ ਹੈ ਇਹ।
ਬਹੁਤ ਵਧੀਆ ਗੱਲ ਆ, ਸਹੀ ਗੱਲ ਆ ਪੰਜਾਬ ਦੀ।
ਆਪਾਂ ਨੂੰ ਮੰਨ ਲਓ ਜੇ ਹਾਂ ਇੱਕ ਨੂੰ ਨਹੀਂ ਤਾਂ 2 2 4 5 6 ਜਣੇ ਰਲ ਕੇ ਆਪਾਂ ਲੋਕਾਂ ਦੇ ਹਿਸਾਬ ਨਾਲ ਰੱਖੀਏ, ਠੀਕ ਹੈ ਬਾਈ ਇਹ।
ਹਾਂਜੀ ਹਾਂਜੀ ਹਾਂਜੀ।
ਨੌਜਵਾਨ ਪੀੜ੍ਹੀ ਨੂੰ ਸੇਧ ਹੈ।
ਨਸ਼ਿਆਂ ਤੋਂ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਹਿੰਦਾ, ਉਹਦੇ ਤੋਂ ਵੀ ਨਿਜਾਤ ਜਿਹੜੀ ਹੈਗੀ ਆ ਇੱਧਰਲੇ ਪਾਸੇ ਆਉਣਗੇ ਤਾਂ ਮਿਲੂਗੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਪੂਰਾ ਫਰਕ ਪੈਂਦਾ ਜੀ।
ਹਾਂਜੀ,
ਬਾਈ ਪਿੰਕਾ ਲੱਗਿਆ ਮਿਹਨਤ ਅਲੱਗ ਅਲੱਗ ਜਗ੍ਹਾ 'ਤੇ ਬੱਚਿਆਂ ਨੂੰ।
ਕਰਵਾ ਰਹੇ। ਹਾਂਜੀ
ਹਾਂ, ਸੋਸ਼ਲ ਮੀਡੀਆ ਬਾਈ ਵਧੀਆ ਤਕਰੀਬਨ ਕੰਮ ਕਰਦਾ ਜੀ। ਆਪਾਂ ਇਹਨੂੰ ਉਹੀ ਆ ਵੀ ਹਰ ਇੱਕ ਗੱਲ ਦੇ ਦੋ ਪਹਿਲੂ ਨਿਕਲਦੇ, ਆਪਾਂ ਚੰਗੇ ਪਾਸੇ ਦੇਖਾਂਗੇ, ਚੰਗੀਆਂ ਚੀਜ਼ਾਂ ਦੇਖਾਂਗੇ ਤੇ ਲੋਕਾਂ ਨੂੰ ਚੰਗੀਆਂ ਚੀਜ਼ਾਂ ਦੇਖਣ ਨੂੰ ਵਧੀਆ ਮਿਲਣਗੀਆਂ।
ਹਾਂਜੀ, ਮਿਲਣੀਆਂ ਮਿਲਣੀਆਂ।
ਹਾਂ, ਲੋਕ ਜੁੜਨਗੇ ਵੀ।
ਹਾਂਜੀ, ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ ਕੀ ਹਾਲ ਚਾਲ ਆ?
ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ?
ਤੇ ਅੱਜ ਦੀ ਰੈਲੀ ਬਾਰੇ ਕੋਈ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਅੱਜ ਦੀ ਰੈਲੀ ਬਹੁਤ ਸੋਹਣੀ ਬਾਈ। ਇੱਕ ਤਾਂ ਇਹ ਖਾਸ ਗੱਲ ਇਹ ਹੈ ਕਿ ਪਿੰਡਾਂ ਵਿੱਚ ਦੀ ਆ, ਤਾਂ ਕਰਕੇ ਪਿੰਡਾਂ ਨੂੰ ਵੇਖਦੇ ਜਾਂਦੇ ਸਾਰੇ ਜਾਣੇ ਤੇ ਬਹੁਤਾ ਟ੍ਰੈਫਿਕ ਨਹੀਂ ਹੈਗਾ।
ਹਾਂਜੀ ਹਾਂ ਹਾਂਜੀ
ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਬਹੁਤੇ ਜਾਣੇ ਇਕੱਠੇ ਹੋਣ ਨਾ, ਇਹ ਇੱਕ ਥੋੜ੍ਹੀ ਸਿਰਦਰਦੀ ਹੁੰਦੀ ਹੈ ਵੀ ਕੋਈ ਸੜਕ ਹਾਦਸਾ ਨਾ ਹੋਵੇ ਕਿਸੇ ਨਾਲ, ਤਾਂ ਕਰਕੇ ਪਿੰਡਾਂ ਵਿੱਚ ਦੀ ਮਾਹੌਲ ਜ਼ਿਆਦਾ ਸੋਹਣਾ ਬਾਈ।
ਹਾਂਜੀ ਹਾਂਜੀ।
ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਨੌਜਵਾਨ ਇਹ ਰੈਲੀ ਦਾ ਹਿੱਸਾ ਬਣੇ ਆ
ਹਾਂਜੀ, ਬਾਕੀ ਬਹੁਤ ਵਧੀਆ ਮਾਹੌਲ ਜਿਹੜਾ ਹੈਗਾ ਸਿਰਜਿਆ। ਇਦਾਂ ਦੀਆਂ ਰੈਲੀਆਂ ਬਾਈ ਵੈਸੇ ਹੋਣੀਆਂ ਚਾਹੀਦੀਆਂ, ਨੌਜਵਾਨ ਜਿਹੜੇ ਹੈਗੇ ਆ ਸਹੀ ਪਾਸੇ ਜਿਹੜੇ ਹੈਗੇ ਲੱਗਦੇ ਆ।
ਜੀ। ਨਹੀਂ ਬਿਲਕੁਲ ਬਾਈ, ਦੇਖ ਕੇ ਦੂਜਿਆਂ ਨੂੰ ਚਾਅ ਚੜ੍ਹਦਾ, ਕੋਈ ਹੋਰ ਸਾਈਕਲ ਖਰੀਦ ਕੇ ਲਿਆਊਗਾ, ਉਹ ਸਾਈਕਲ ਚਲਾਉਣ ਲੱਗੂ, ਸਿਹਤ ਨਾਲ ਲੋਕ ਜੁੜਨਗੇ।
ਹਾਂਜੀ ਹਾਂਜੀ ਹਾਂਜੀ, ਜੁੜਨਗੇ ਜੁੜਨਗੇ। ਹਾਂਜੀ
ਦੁਨੀਆ ਭਰ ਤੇ ਲੋਕ ਜੁੜ ਰਹੇ ਆ ਵੈਸੇ ਅੱਜ ਦੀ ਘੜੀ, ਤੇ ਸੋਹਣੀ ਗੱਲ ਵੀ ਆ ਇਹ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ। ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਹਾਂ, ਧੰਨਵਾਦ ਬਾਈ, ਧੰਨਵਾਦ।
ਹਾਂਜੀ, thank you ਵੀਰੇ।
PB04 Gurvinder Singh.
ਹਾਂ, ਸਾਈਕਲਿੰਗ ਲਵਰ।
ਗੁਰਵਿੰਦਰ, ਤੁਸੀਂ ਕਿੱਥੋਂ ਆ? ਫਰੀਦਕੋਟ ਤੋਂ?
ਵੀਰੇ ਮੈਂ ਮਮਾਰਾ ਪਿੰਡ ਆ ਮੇਰਾ।
ਠੀਕ ਹੈ ਜੀ,
ਹਾਂਜੀ, ਫਰੀਦਕੋਟ ਤੋਂ 30 ਕਿਲੋਮੀਟਰ ਅੱਗੇ ਆ ਮਮਾਰਾ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਸਾਡੇ ਪਿੰਡ ਤੋਂ ਅਸੀਂ 10 ਜਣੇ ਮੁੰਡੇ ਕਰ ਰਹੇ ਹਾਂ ਸਾਈਕਲਿੰਗ।
ਓਕੇ, ਠੀਕ ਹੈ ਬਾਈ, ਬਹੁਤ ਵਧੀਆ ਵੀਰੇ, ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ, ਪੰਜਾਬੀ ਮੁਸਾਫਰ ਵਾਲੇ ਆਪਣੇ ਨਾਲ ਗੁਰਵਿੰਦਰ ਸਿੰਘ ਹੈਗੇ ਆ। ਬਾਈ ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਤੇ ਵਧੀਆ ਚੱਲ ਰਿਹਾ ਰੈਲੀ ਦਾ?
ਹਾਂਜੀ ਹਾਂਜੀ, ਬਹੁਤ ਸੋਹਣਾ, ਇੱਦਾਂ ਦੇ ਹੋਣੇ ਚਾਹੀਦੇ ਪ੍ਰੋਗਰਾਮ, ਕਿਉਂਕਿ ਜਿਵੇਂ ਮਤਲਬ ਘੁੱਦਾ ਬਾਈ ਆਇਆ, ਦੇਖ ਦੇਖ ਕੇ ਸਾਰੇ ਬੰਦੇ ਜਿਵੇਂ ਲੱਗੇ ਹਨਾ, ਤੇ ਚਾਹੀਦੇ ਆ, ਸਿਹਤ ਮਿਲਦੀ ਆ।
ਹਾਂਜੀ, ਤੋਂ ਹਾਂਜੀ,
ਨਸ਼ੇ ਵੱਲ ਨੂੰ ਆਪੇ ਬੰਦੇ ਦਾ ਜਾਣ ਨੂੰ ਜੀ ਨਹੀਂ ਕਰਦਾ, ਪਿਆਰ ਬਹੁਤ ਪੈਂਦਾ ਸਾਈਕਲ ਨਾਲ।
ਜਦੋਂ ਸਾਈਕਲ ਚਲਾਉਂਦਾ ਹਾਂਜੀ ਬਹੁਤ ਫਰਕ ਪੈਂਦਾ ਇਸ ਚੀਜ਼ ਦਾ।
ਹੁਣ ਐਂ ਹੁੰਦਾ ਜਦੋਂ ਆ ਕੰਮ ਨੂੰ ਐਂ ਹੁੰਦਾ ਵੀ ਕੰਮ ਯਾਰ ਫੇਰ ਕਰ ਲਾਂਗੇ, ਕੰਮ ਵਾਸਤੇ ਟਾਈਮ ਐਕਸਟਰਾ ਕੱਢ ਲਾਂਗੇ, ਪਰ ਸਾਈਕਲ ਚਲਾ ਆਈਏ।
ਚਲਾਇਆ ਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ। ਹਾਂ ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਵਧੀਆ ਲੱਗਿਆ ਮਿਲ ਕੇ।
ਓਕੇ ਜੀ, Thank you ਵੀਰੇ, thank you. ਤੁਹਾਨੂੰ ਮਿਲ ਕੇ ਵੀ ਬਹੁਤ ਵਧੀਆ।
ਹਾਫ ਮੈਰਾਥਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਫ ਹੋ ਗਿਆ ਇੱਥੇ ਰੈਲੀ ਦਾ।
ਐ ਕੁੱਦਾ ਜੀ, ਇੰਟਰਵੈਲ ਹੋ ਗਿਆ ਜੀ।
ਤੇ
ਬਾਈ ਨੇ ਸਾਈਕਲ ਫੜ ਲਿਆ।
ਬਾਈ ਅੰਮ੍ਰਿਤਪਾਲ ਸਿੰਘ ਘੁੱਦਾ ਉਹਨਾਂ ਦਾ ਸਨਮਾਨ ਇੱਥੇ ਕਰ ਰਹੇ ਆ। ਇਹ ਰੈਲੀ ਦੇ ਹਾਫ ਪੁਆਇੰਟ ਤੇ ਪਹੁੰਚ ਗਏ ਆਪਾਂ ਇਸ ਟਾਈਮ।
ਬਾਈ ਹੁਣਾਂ ਦਾ ਸਾਈਕਲਿੰਗ ਦੇ ਮੁੱਢ ਜਿਹੜੇ
ਬਾਈ ਸ਼ਿਵਰਾਜ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਬਾਈ ਜੀ? ਕੀ ਕਹਿਣਾ ਚਾਹੋਗੇ ਬਾਈ ਅੱਜ ਦੀ ਰੈਲੀ ਦੇ ਸੰਬੰਧ ਦੇ ਵਿੱਚ?
ਬਹੁਤ ਸੋਹਣਾ ਉਪਰਾਲਾ ਬਾਈ, ਬਹੁਤ ਸੋਹਣੀ ਗੱਲ ਆ ਹਨਾ।
ਵੀਰੇ ਬਾਈ ਬਲਜੀਤ ਦਾ ਬਹੁਤ ਸੋਹਣਾ ਉਪਰਾਲਾ ਜੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਹਨਾ, ਨਾਲੇ ਫਿਟਨੈਸ।
ਹਾਂਜੀ ਹਾਂਜੀ,
ਕਿੰਨਾ ਆਨੰਦ ਆ ਰਿਹਾ, ਤੁਸੀਂ ਦੇਖੋ ਆਪਾਂ ਕਿੰਨੇ ਜਾਣੇ ਇਕੱਠੇ ਹੋ ਕੇ ਚੱਲੇ ਆ ਹਨਾ।
ਬਾਈ ਸ਼ਿਵਰਾਜ ਸਿੰਘ ਜੀ।
ਮਿਲਦਾ ਇਹੋ ਜਿਹਾ ਸਵਾਦ ਕਿਤੇ ਯਾਰ?
ਬਹੁਤ ਬਹੁਤ ਵੀਰੇ, ਹਾਂਜੀ,
ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਮੈਨੂੰ ਤਾਂ ਨਹੀਂ ਲੱਗਦਾ ਬਾਈ।
Thank you ਵੀਰੇ, thank you.
ਪੰਜਾਬ ਦੀ ਨਵਾਂ।
ਕਿੱਦਾਂ ਆਇਆ ਨਹੀਂ ਹਲੇ? ਫਿਨਿਸ਼ਿੰਗ ਪੁਆਇੰਟ ਤੇ ਪਹੁੰਚ ਗਏ ਸੀਗੇ। ਇੱਥੇ ਵੀਰੇ ਵਰਗੇ ਮੈਡਲ ਤੇ ਸਰਟੀਫਿਕੇਟ ਜਿਹੜੇ ਹੈਗੇ ਆ ਦੇ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ ਬਹੁਤ ਬਹੁਤ।
Thank you ਵੀਰੇ, thank you ਬਾਈ ਜੀ। ਗੁਰਮੁਖ ਸਿੰਘ ਹੈ ਮੇਰਾ ਨਾਮ, ਪਿੰਡ ਮਮਾਰਾ, PB04 cycling lover Faridkot ਲਿਖ ਦਿਓ ਵੀਰੇ।
Thank you sir. ਆਪਣੇ PB04 ਦੇ ਫਿਨਿਸ਼ਰ ਸੁਰਿੰਦਰ ਸਿੰਘ ਤੇ ਬਾਈ ਸ਼ੈਰੀ ਪਹੁੰਚ ਗਿਆ। ਬਾਈ, ਕਿਵੇਂ ਰਿਹਾ ਅੱਜ ਦਾ ਤੁਹਾਡਾ?
ਬਹੁਤ ਵਧੀਆ ਸੀ ਜੀ, ਪੂਰਾ ਘੈਂਟ।
ਨਜ਼ਾਰਾ ਆਇਆ ਪੂਰਾ?
ਪੂਰਾ, ਸਾਰੀ ਸਵਸਥਾ ਵਿਵਸਥਾ ਸਾਰੀ ਵਧੀਆ ਸੀ।
ਨਹੀਂ, ਬਹੁਤ ਵਧੀਆ ਰਹੇ ਯਾਰ, ਨਜ਼ਾਰਾ ਆ ਗਿਆ ਚਲਾ ਕੇ।
ਪ੍ਰਬੰਧ ਕਿੱਦਾਂ ਸੀ ਬਾਈ ਦੇ?
ਪੂਰਾ ਮਜ਼ਾ ਆਇਆ।
ਪ੍ਰਬੰਧ ਯਾਰ ਬਹੁਤ ਵਧੀਆ ਯਾਰ, ਬਾਈ ਨੇ ਪਹਿਲੀ ਵਾਰ ਸਾਈਕਲਿੰਗ ਕਰਵਾਈ ਆ ਹਨਾ
ਬਹੁਤ ਵਧੀਆ ਸੀ।
ਰੈਲੀ? ਹਾਂਜੀ।
ਤੇ ਰੈਲੀ ਤੇ, ਪਰ ਊਂ ਬਹੁਤ ਵਧੀਆ ਯਾਰ, ਬਹੁਤ ਵਧੀਆ ਪ੍ਰਬੰਧ ਯਾਰ, ਬਹੁਤ ਘੈਂਟ, ਬਹੁਤ ਨਜ਼ਾਰੇ ਆਏ।
ਸਿਰਾ ਜੀ।
ਰੈਲੀ ਦੇ ਅਸੀਂ ਫਿਨਿਸ਼ਿੰਗ ਪੁਆਇੰਟ ਤੇ ਪਹੁੰਚ ਗਏ ਸੀਗੇ। ਇੱਥੇ ਰਿਫਰੈਸ਼ਮੈਂਟ ਵੀ ਰੱਖੀ ਹੋਈ ਆ ਤੇ ਮੈਡਲ ਜਿਹੜੇ ਹੈਗੇ ਆ, ਜਿਵੇਂ ਜਿਵੇਂ ਰਾਈਡਰਸ ਪਹੁੰਚ ਰਹੇ ਉਹਨਾਂ ਨੂੰ ਮੈਡਲਸ ਜਿਹੜੇ ਹੈਗੇ ਆ ਦੇ ਰਹੇ ਆ। ਤੇ ਪ੍ਰਬੰਧ ਜਿਹੜੇ ਆਪਾਂ ਕਹੀਏ ਤਾਂ ਪ੍ਰਬੰਧ ਬਹੁਤ ਵਧੀਆ ਪ੍ਰਬੰਧ ਸੀਗੇ। ਪਹਿਲੀ ਵਾਰੀ ਜਿਸ ਹਿਸਾਬ ਨਾਲ ਬਾਈ ਜੀ ਨੇ ਇੱਥੇ ਰੈਲੀ ਐਤਕੀ ਰੱਖੀ ਸੀਗੀ ਮਾਣਕੀ ਪਿੰਡ, ਅਕਾਲ ਓਲਡ ਸਾਈਕਲ ਇਹਨਾਂ ਦੇ ਨਾਮ ਤੇ ਕਾਫੀ ਮਸ਼ਹੂਰ ਆ ਤੇ ਬੜੇ ਵਧੀਆ ਪ੍ਰਬੰਧ ਆ, ਰਿਫਰੈਸ਼ਮੈਂਟ, ਰਹਿਣ ਸਹਿਣ ਦਾ ਪ੍ਰਬੰਧ ਬਹੁਤ ਗੁੱਡ ਸੀਗਾ। ਤੇ ਬਾਕੀ ਹੋਰ ਫਿਨਿਸ਼ਰ ਜਿਹੜੇ ਸਾਡੇ ਸਾਥੀ ਉਹ ਪਿੱਛੇ ਆ ਰਹੇ ਆ। ਬਾਈ ਵਰਗੇ ਪਹੁੰਚ ਗਿਆ ਸਾਰੇ ਫਿਨਿਸ਼ਿੰਗ ਪੁਆਇੰਟ ਦੇ ਉੱਪਰ। ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਰਹੀ ਅੱਜ ਦੀ ਰਾਈਡ?
ਵਧੀਆ ਵਧੀਆ, ਗੁੱਡ, ਚੜ੍ਹਦੀ ਕਲਾ।
Thank you by, thank you ਬਾਈ ਰਮਨਪ੍ਰੀਤ ਅਬਲੂ, ਜਿਨ੍ਹਾਂ ਨੇ ਸਾਈਕਲਿੰਗ ਦੀ ਜਾਗ ਆਪਣੇ ਪੰਜਾਬ ਦੇ ਵਿੱਚ ਲਾਈ ਸੀਗੀ। ਤੇ ਬਾਈ ਜੀ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ। ਮੈਡਲ ਸੈਰੇਮਨੀ ਤੇ ਸਰੋਪਾ ਫਿਨਿਸ਼ਿੰਗ ਪੁਆਇੰਟ ਤੇ ਸਾਰੇ ਰਾਈਡਰ ਪਹੁੰਚ ਗਏ ਆ। ਇੱਧਰ ਮੈਡਲ ਜਿਹੜੇ ਹੈਗੇ ਆ ਦਿੱਤੇ ਜਾ ਰਹੇ ਆ। ਬਾਈ ਰਮਨਪ੍ਰੀਤ ਅਬਲੂ ਜੀ ਘੁੱਦੇ ਵੀਰੇ ਦਾ ਇੱਥੇ ਸਨਮਾਨਿਤ ਕਰ ਰਹੇ ਆ ਅਕਾਲ ਓਲਡ ਸਾਈਕਲ ਪਿੰਡ ਮਾਣਕੀ ਵੱਲੋਂ। ਇੱਥੇ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਵਿੱਚੋਂ ਸਾਈਕਲਿਸਟ ਬਾਈ ਘੁੱਦਾ ਸਿੰਘ, ਸਿਕੰਦਰ ਬਾਈ, ਬਾਈ ਰਮਨਪ੍ਰੀਤ ਅਬਲੂ, ਗੈਰੀ ਤੂਰ, ਪੰਜਾਬੀ ਮੁਸਾਫਰ, ਉਹਨਾਂ ਦਾ ਬਾਈਆਂ ਦਾ ਜਿਹੜਾ ਇੱਥੇ ਸਨਮਾਨ ਹੈਗਾ ਉਹ ਕਰ ਰਹੇ ਆ।
ਆਜੋ ਬਾਈ ਅੱਗੇ ਸਿਕੰਦਰ ਗਿੱਲ ਜੀ ਦਾ ਸਨਮਾਨ ਤੇ ਵੀਰ ਬਾਈ ਇਹ ਤੋਂ ਬਾਅਦ ਰਮਨ ਅਬਲੂ।
ਲੈ ਵੀਰੇ ਹੋ
ਤੇ ਸਾਰਾ ਅਰੇਂਜਮੈਂਟ, ਬਾਕੀ ਖਾਸ ਕਰਕੇ ਜਿਹੜੀ ਇਹਦੇ ਪਿੱਛੇ ਮਿਹਨਤ ਕੀਤੀ ਹੈ, ਉਹ ਸਾਫ਼ ਦਿਸਦੀ ਹੈ ਵੀ ਕਿੱਡਾ ਸੋਹਣਾ ਪ੍ਰਬੰਧ ਸਾਰਾ ਤੇ ਕਿੰਨੇ ਦਿਨਾਂ ਤੋਂ ਬਾਈ ਲਗਾਤਾਰ ਮੈਸੇਜ, ਫੋਨ, ਕਿੰਨੇ ਅਰੇਂਜਮੈਂਟ ਦੇ ਵਿੱਚ ਰੁੱਝਿਆ ਹੈ। ਇਹ ਸਾਰਾ ਪਿੰਡ ਵਧਾਈ ਦਾ ਪਾਤਰ ਜਿਨ੍ਹਾਂ ਨੇ ਸਾਥ ਦਿੱਤਾ। ਹੁਣ ਮੇਰੀ ਬੇਨਤੀ ਹੈ ਵੀ ਅਸੀਂ ਜਿਵੇਂ ਬਾਈ ਹੋਰੀ ਪਹਿਲਾਂ ਵੀ ਗੱਲ ਕਰਦੇ ਹੁੰਦੇ ਵੀ ਪੰਜਾਬ ਦੇ ਵਿੱਚ ਘੁੰਮਣ ਫਿਰਨ ਵਾਸਤੇ ਸਾਈਕਲਾਂ ਦੇ ਸਫ਼ਰ ਦਾ ਮੁੱਢ ਜਿਹੜੇ ਬੰਦੇ ਨੇ ਬੰਨਿਆ, ਰਮਨਪ੍ਰੀਤ ਸਿੰਘ ਅਬਲੂ, ਤੇ ਨਾਲ ਅਸੀਂ ਘੁਮੱਕੜਨਾਮਾ ਗਰੁੱਪ ਵੱਲੋਂ ਜਿਹੜੇ ਟਰੈਵਲਰਸ ਦਾ ਇੱਕ ਗਰੁੱਪ ਸਾਡਾ ਚੱਲਦਾ ਹੈ, ਉਹਦੇ ਵੱਲੋਂ ਬਾਈ ਰਮਨਪ੍ਰੀਤ ਜੀ ਦਾ ਸਨਮਾਨ ਅਸੀਂ ਕਰਨਾ ਹੈ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬਾਈ ਘੁੱਦਾ, ਬਾਈ ਮਾਣਕੀ ਵਾਲੇ ਬਾਈ ਜੀ, ਤੇ ਆਓ ਸਾਰੇ। ਅੱਜ ਬਾਈ ਸ਼ਰਮਾ।
ਆਈ ਆ। ਅੱਜ ਅਸੀਂ ਸੰਧੌੜ ਉਤਰ ਕੇ, ਸੰਧੌੜ ਤੋਂ ਸਾਨੂੰ ਰਸਤੇ 'ਚ ਕੋਈ ਸਾਧਨ ਨਹੀਂ ਮਿਲਿਆ, ਤੁਰ ਕੇ ਆਏ ਆ ਅਸੀਂ ਅੱਧੀ ਵਾਟ। ਅੱਧੀ ਵਾਟ ਤੋਂ ਬੰਦਾ ਸਾਨੂੰ ਗੱਡੀ ਤੇ ਆ ਗਿਆ ਸੀ ਲੈਣ। ਤੇ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਜਾ ਕੇ, ਮੋਟੀਵੇਸ਼ਨ ਬਹੁਤ ਵਧੀਆ ਮਿਲੀ। ਜਿੰਨੇ ਵੀ ਆ ਸਾਈਕਲਾਂ ਵਾਲੇ ਬਲੌਗਰ ਵੀ ਆਏ ਹੋਏ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਦੇਖ ਕੇ। ਕਦੇ ਨਹੀਂ ਆਹ ਪ੍ਰੋਗਰਾਮ ਮੈਂ ਦੇਖਿਆ ਸੀਗਾ, ਸਾਈਕਲ ਵਾਲਾ ਸੁਣਿਆ ਸੀਗਾ ਪਰ ਦੇਖਿਆ ਨਹੀਂ ਸੀ, ਅੱਜ ਰਿਐਲਿਟੀ 'ਚ ਦੇਖਿਆ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਮੈਂ ਪੂਰਾ ਸਮਾਨ ਬੱਸ 'ਚ ਕੈਰੀ ਨਹੀਂ ਕਰ ਪਾਇਆ, ਜਿੰਨਾ ਕੁ ਸਮਾਨ ਕੀਤਾ, ਟਾਈਮ ਥੋੜ੍ਹਾ ਸੀਗਾ। ਮੈਂ ਪਰਫਾਰਮੈਂਸ ਕਰਕੇ ਮੇਰੀ ਬੱਚੀ ਦਿਖਾਊਗੀ ਤੇ ਫਿਰ ਇਸ ਤੋਂ ਬਾਅਦ ਅਸੀਂ ਗੁੜੇ ਪਿੰਡ ਜਾਣਾ, ਪਿੰਕੇ ਯਾਰ ਦੀਆਂ ਗੇਮਾਂ ਦੇ ਵਿੱਚ ਅੰਡਰ 8 'ਚ ਭੱਜੂਗੀ ਮੇਰੀ ਬੇਟੀ, ਤੇ ਹੁਣ ਥੋੜ੍ਹੀ ਮੋਟੀ ਪਰਫਾਰਮੈਂਸ ਕਰਕੇ ਦਿਖਾਊਗੀ। ਤੁਸੀਂ ਤਾੜੀਆਂ ਮਾਰਨੀਆਂ, ਤਾੜੀਆਂ ਇਹਦੀ ਦੇਸੀ ਘਿਓ ਦੀ ਖੁਰਾਕ ਆ। ਜਿੰਨੀਆਂ ਤੁਸੀਂ ਤਾੜੀਆਂ ਤੇ ਰੌਲਾ ਵੱਧ ਪਾਓਗੇ, ਉਨੀ ਪਰਫਾਰਮੈਂਸ ਵੱਧ ਕਰੂਗੀ। ਮੈਂ ਵੀਰੇ ਦਾ ਹੀ ਬਹੁਤ ਧੰਨਵਾਦ ਕਰਦਾ, ਓਲਡ ਸਾਈਕਲ ਵਾਲੇ ਵੀਰ ਦਾ, ਇਹਦਾ ਹੀ ਬਹੁਤ ਸੋਹਣਾ ਉਪਰਾਲਾ ਵਾ। ਅੱਜ ਦੇ ਟਾਈਮ ਦੇ ਵਿੱਚ ਸਾਰੀ ਨਸ਼ਿਆਂ ਦੇ ਵਿੱਚ ਜਿਹੜੇ ਬੜੇ ਹੋਏ ਆ, ਉਹ ਇਸ ਪਾਸੇ ਨੂੰ ਜਾਣਗੇ, ਖੇਡਾਂ ਵੱਲ ਲੱਗਣਗੇ, ਮੋਟੀਵੇਸ਼ਨ ਬਹੁਤ ਵੱਡੀ ਜਾਂਦੀ ਹੈ। ਘੁੱਦੇ ਵੀਰ ਦਾ ਹੀ ਮੈਂ ਦਿਲੋਂ ਧੰਨਵਾਦ ਕਰਦਾ। ਮੈਂ ਦੁਬਈ 'ਚ ਹੁੰਦਾ ਸੀ, ਉਹਦੇ ਬਲੌਗ ਵਗੈਰਾ ਦੇਖੇ ਆ ਤੇ ਹੁਣ ਇੱਥੇ ਰਿਐਲਿਟੀ ਦੇ ਵਿੱਚ ਮਿਲਿਆ ਬੰਦੇ ਨੂੰ ਬਹੁਤ ਖੁਸ਼ੀ ਹੋਈ ਜ਼ਿਆਦਾ। Thank you so much ਵੀਰੇ।
ਰਾਵੀ ਪਟਿਆਲਾ ਦਾ ਸਨਮਾਨ ਕਰਦੇ ਆ ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਕੰਨਿਆ ਕੁਮਾਰੀ ਤੋਂ, ਸ਼੍ਰੀਨਗਰ ਤੋਂ ਕੰਨਿਆ ਕੁਮਾਰੀ, ਤੇ 6 ਸਾਲ ਦੀ ਉਮਰ ਦੇ ਵਿੱਚ ਹੈ ਨਾ ਰਾਵੀ, ਬਹੁਤ ਵੱਡਾ ਉਪਰਾਲਾ ਹੈ ਨਾ।
ਚਲੋ ਬਾਈ, ਹਕੀਕਤ ਕੌਰ।
ਹਕੀਕਤ ਕੌਰ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਤੁਹਾਡੇ ਸਾਹਮਣੇ ਪਰਫਾਰਮੈਂਸ ਆ ਜਿਹੜੀ।
ਖੁੱਲਾ ਕਰੀ ਘੇਰਾ ਬਾਈ।
4 ਸਾਲ ਦੀ।
ਹਕੀਕਤ ਕੌਰ।
ਗੋਡਿਆਂ ਨੂੰ ਨੱਕ ਲਾਉਣਾ ਵੀਰੇ, ਕੋਈ ਨਹੀਂ ਲੈਣੀ, ਠੀਕ ਆ?
ਹਕੀਕਤ ਕੌਰ ਆਪਣੇ ਕਰਤੱਵ ਇਸ ਟਾਈਮ ਤੁਹਾਡੇ ਕੋਲੇ ਲਗਾਏਗੀ।
3 ਵਾਰ ਕਰ ਸਾਰੇ ਨੇ ਕਲੈਪਿੰਗ ਕਰ
ਕਲੈਪਿੰਗ ਕਰੋ ਸਾਰੇ
4 ਸਾਲ ਦੀ ਬੇਟੀ ਆ।
1, very good, 2, very good, 3, very good, 4, 5, 6, 7,
ਹਰੀ ਅਪ ਹਕੀਕਤ, ਬਹੁਤ ਸੋਹਣਾ,
ਤੁਸੀਂ ਬੱਚਿਆਂ ਨੂੰ ਜਿਹੜੇ ਪਾਸੇ ਮਰਜ਼ੀ
8,
ਬਹੁਤ ਸੋਹਣਾ ਪੁੱਤ।
ਲਾ ਲਓ, ਉੱਥੇ ਮਰਜ਼ੀ ਲੱਗ ਜਾਂਦੇ ਆ।
9, 10, very good.
ਕਿਆ ਬਾਤ ਹੈ ਯਾਰ।
ਉਹਨਾਂ ਦੇ ਹੱਥੇ ਮੋਬਾਈਲ ਫੜਾ ਦਿਓ ਤੇ ਚਾਹੇ ਉਹਨਾਂ ਨੂੰ ਵਰਕਆਊਟ ਤੇ ਲਾ ਲਓ, ਦੋਨੇ ਪਾਸੇ।
ਬਸ ਬਸ ਬਸ, ਪਲੈਂਕ ਕਰ ਪੁੱਤ, ਪਲੈਂਕ। ਇਧਰਲੇ ਪਾਸੇ ਦੇਖਣਾ ਮੇਰਾ ਵਾਲਾ ਚੱਲ। 1, 2, 3, 4, 5, 6, 7, 8, 9, 10,
ਕਲੈਪਿੰਗ ਰੱਖੋ ਵੀਰੇ, ਕਲੈਪਿੰਗ ਰੱਖੋ ਨਾਲ ਦੀ ਨਾਲ ਵੀਰ ਬਣ ਕੇ। ਬਹੁਤ ਵਧੀਆ।
ਆਹੀ ਉਮਰ ਹੁੰਦੀ ਆ ਬੱਚਿਆਂ ਨੂੰ ਆਪਾਂ ਕਹਿ ਦਈਏ ਨਾ
11, 12।
ਪਲੈਂਕਸ ਜਿਹੜਾ ਹੈਗਾ ਲਗਾ ਕੇ
ਸੇਧ ਦੇਣ ਦੀ।
ਟਾਂਗ ਤੇ ਪਾ
3.5 ਸਾਲ ਦੀ ਕੁੜੀ ਆ ਇਹ, ਦੇਖੋ ਪਿੰਡ ਸੀਬੀਆ ਤੋਂ।
ਟਾਈਮ ਹੁੰਦਾ। ਇਹਨੂੰ ਮੈਂ ਗਰਮੀ ਦਾ ਸਿਖਾਇਆ ਹੋਇਆ ਵਾ, ਹਜੇ ਹੁਣ ਮੈਂ ਕੁਛ ਨਹੀਂ ਸਿਖਾਇਆ, ਹੁਣ ਸਿਖਾਊਂਗਾ।
ਠੀਕ ਆ,
ਤੇ ਗਰਮੀ ਦਾ ਸਿਖਾਇਆ ਉਹੀ ਕੁਛ, ਜਿਹੜਾ ਕੁਛ ਸਿਖਾਇਆ ਮੈਂ ਉਹੀ ਕੁਛ ਹੀ ਕਰਦੀ ਆ। ਜੇ ਮੈਂ ਨਵਾਂ ਕੁਛ ਸਿਖਾਊਂਗਾ ਤੇ ਫਿਰ ਹੋਰ ਵਧੀਆ ਬੈਸਟ ਕਰੂਗੀ।
ਤੇ ਪੰਜਾਬ ਦੇ ਵਿੱਚ ਜਿਵੇਂ ਪੈਂਕੇ ਵੀਰੇ ਨੇ ਬੜਾ ਇਹਨਾਂ ਨੂੰ ਅੱਗੇ ਲਿਆਂਦਾ ਕੁੜੀਆਂ ਨੂੰ।
ਜਿਹੜਾ ਕੁਛ ਸਿਖਾਇਆ ਤਿੰਨ ਮਾਰਨੇ ਫਿਰ।
ਕਲੈਪਿੰਗ ਵੀਰੇ, ਕਲੈਪਿੰਗ।
ਕਲੈਪਿੰਗ ਕਰ ਦਿਓ।
ਬਹੁਤ ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ।
ਕਲੈਪਿੰਗ ਵੀਰੇ, ਕਿਆ ਬਾਤ ਆ ਯਾਰ,
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਹੁਤ ਸੋਹਣਾ।
Hurry up, fast fast fast.
3.5 ਸਾਲ ਦੀ ਬੇਟੀ
3.5 ਸਾਲ ਉਮਰ ਹਕੀਕਤ।
ਸ਼ਾਬਾਸ਼, ਗੁੱਡ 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 ਪੁੱਤ, ਗੁੱਡ।
ਦੇਖੋ ਕਿਵੇਂ ਬਰਪੀ ਜਿਹੜੀਆਂ ਲਗਾ ਰਹੀ ਆ।
ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ।
ਨਿੱਕੇ ਨਿੱਕੇ ਬੱਚਿਆਂ ਨੂੰ ਇਦਾਂ ਜੇਕਰ ਆਪਾਂ ਖੇਡਾਂ ਵਾਲੇ ਪਾਸੇ ਲੈ ਕੇ ਆਵਾਂਗੇ, ਜਿੱਧਰ ਨੂੰ ਪ੍ਰੇਰਿਤ ਕਰਾਂਗੇ ਬੱਚੇ ਉੱਧਰਲੀ ਸਾਈਡ ਨੂੰ ਜਿਹੜੇ ਹੈਗੇ।
ਜਿਹੜੀ ਤੇਰੀ ਵੀਡੀਓ ਤੇ ਕਰਨ ਔਜਲੇ ਨੇ ਪਾਈ ਨਾ ਸਟੋਰੀ, ਉਹ ਨਹੀਂ ਕਰਨੀ, ਉਹਨੂੰ ਸਮਝਾਇਆ ਹੋਇਆ ਸੀ ਯਾਰ। ਤੇਰੀ ਜਿਹੜੀ ਗੁੱਤ ਦੀ ਐਕਸਰਸਾਈਜ਼ ਕਰਦੀ ਹੈ, ਪੂਰਾ ਤਾਂ ਨੂੰ ਪਹੁੰਚਾਉਣਾ ਚਾਹੀਦਾ। ਚੱਲ, ਵੈਰੀ ਗੁੱਡ। 1,
ਹਰੀ ਅਪ, ਬਹੁਤ ਸੋਹਣਾ।
ਬਹੁਤ ਸੋਹਣਾ ਯਾਰ,
ਫਾਸਟ ਪੁੱਤ, ਸ਼ਾਬਾਸ਼ ਸ਼ਾਬਾਸ਼,
ਵਾਹ ਬਈ।
ਬਹੁਤ ਸੋਹਣਾ।
ਵੀਰੇ ਮੈਂ ਪ੍ਰੈਸ਼ਰ 'ਚ ਨਹੀਂ ਕੋਈ ਕਰਾਉਂਦਾ। ਮੈਂ ਕਈ ਮੈਨੂੰ ਮੈਸੇਜ ਵੀ ਕਰਦੇ ਸੀ, ਅਸੀਂ ਪ੍ਰੈਸ਼ਰ 'ਚ ਕਰਾਉਂਦਾ, ਤੁਹਾਡੇ ਸਾਹਮਣੇ ਹੀ ਕੀਤਾ ਨਾ ਜੋ ਕੁਛ ਕੀਤਾ। ਇਹਨੂੰ ਮੈਂ ਪ੍ਰੈਸ਼ਰ 'ਚ ਕੋਈ ਚੀਜ਼ ਨਹੀਂ ਕਰਾਉਂਦਾ ਗਾ, ਨਾ ਇਹ ਤੇ ਬਰਡਨ ਦਿੰਦਾ ਵੀ ਤੂੰ ਪੁੱਤ ਕਰਨਾ ਹੀ ਕਰਨਾ ਵਾ, ਐਂਟਰਟੇਨਮੈਂਟ ਸਮਝ ਕੇ ਕਰਦੀ ਆ। ਬਸ ਸਭ ਤੋਂ ਵੱਡੀ ਗੱਲ ਹੈ ਵੀਰੇ, ਮੋਬਾਈਲ ਨਹੀਂ ਦੇਖਦੀ ਗੀ। ਅਸੀਂ ਹੁਣ ਮਾਝੇ ਏਰੀਏ 'ਚ ਜਾ ਕੇ ਆਏ ਆ, ਜਗਰਾਉਂ ਤੋਂ ਚੱਲ ਕੇ ਗੁਰਦਾਸਪੁਰ ਗਏ ਆ ਸੁਬਾਹ 4, 4:30 ਵਜੇ ਉੱਠ ਕੇ ਲਾਸਟ ਵੀਕ, ਤੇ ਇਹਨੇ ਮੋਬਾਈਲ ਤਾਂ ਸਕਰੋਲਿੰਗ ਜਮਾ ਟੱਚ ਨਹੀਂ ਕੀਤਾ ਫੋਨ ਇਹਨੇ, ਮੇਰੀ ਬੱਚੀ ਨੇ, ਤੇ ਨਾ 1 ਰੁਪਈਆ ਨੇ ਲੱਗਣ ਦਿੱਤਾ ਰਸਤੇ ਦੇ ਵਿੱਚ। ਜੋ ਅਸੀਂ ਫਲ ਫਰੂਟ ਲੈ ਗਏ ਸੀ, ਬਸ ਉਹੀ ਕਰਦੇ ਵੀਰੇ। ਸਭ ਤੋਂ ਵੱਡੀ ਮੋਟੀਵੇਸ਼ਨ ਇਹੀ ਹੈ।
ਮੈਂ ਚਾਹੁੰਦਾ ਵੀ ਸਾਰੇ ਮੋਬਾਈਲਾਂ ਤੋਂ ਆਹ ਮੋਬਾਈਲ ਜਮਾਂ ਨਹੀਂ, ਮੈਨੂੰ ਵੀ ਨਹੀਂ ਦੇਖਣ ਦਿੰਦੀ ਵੀਰੇ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਗੱਲ।
ਆਹ ਫੋਟੋ ਵਗੈਰਾ ਖਿੱਚੋਗੇ, ਲਾਲਚ ਦੇਣਾ ਪੈਂਦਾ ਵਾ ਇਹਨੂੰ।
ਜੋ ਵੀ ਬੱਚੇ ਆਏ ਨੇ ਇੱਥੇ ਨਾ, ਜਿਨ੍ਹਾਂ ਦੀ ਉਮਰ 8 ਸਾਲ ਆ ਜਾਂ ਕੁਝ ਵੀ ਉੱਪਰ ਨੇ, ਉਹਨਾਂ ਨੂੰ ਇਹ ਚੀਜ਼ਾਂ ਆਪਾਂ ਸਿੱਖਣ ਲਈ ਇਹਨਾਂ ਨੂੰ ਬੁਲਾਇਆ ਗਾ ਹਕੀਕਤ ਕੌਰ ਨੂੰ, ਵੀ ਜਿਹੜਾ ਪਤਾ ਲੱਗੇ ਆਪਣੇ ਜਿਹੜੇ ਬੱਚੇ ਨੇ ਨੇੜੇ ਦੇ ਪਿੰਡਾਂ ਦੇ ਜਾਂ ਆਪਣੇ ਪਿੰਡ ਦੇ ਹੀ ਨੇ, ਉਹਨਾਂ ਨੂੰ ਇਹ ਚੀਜ਼ ਮੋਬਾਈਲ ਤੋਂ ਹਟਣਾ, ਮੋਬਾਈਲ ਤੋਂ ਖਹਿੜਾ ਛੁੱਟੇ ਉਹਨਾਂ ਦਾ, ਤਾਂ ਹੀ ਆਪਾਂ ਹਕੀਕਤ ਕੌਰ ਨੂੰ ਇੱਥੇ ਸਪੈਸ਼ਲ ਬੁਲਾਇਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਕੀ ਕਰਦੀ ਬਹੁਤ ਬਹੁਤ ਹੋਰ ਐਕਟੀਵਿਟੀਆਂ ਵੀ ਕਰਦੀ ਆ, ਮੈਂ ਭੁੱਲ ਜਾਂਦਾ ਕੀ ਕਰਦੀ ਆ ਇਹ। ਕਰਦੀ ਹੋਰ ਵੀ ਬਹੁਤ ਵਧੀਆ ਐਕਟੀਵਿਟੀਆਂ ਵਾ। ਕੁਛ ਸਮਾਨ ਮੈਂ ਕੈਰੀ ਨਹੀਂ ਕੀਤਾ ਹਾਲੇ, ਮੈਨੂੰ ਆਈ ਸੀ ਚੱਲ ਮੈਂ ਫਿਰ ਹੀ ਵੀਰਾ ਕਹਿੰਦਾ ਸੀ ਕੋਈ ਨਹੀਂ ਤੁਹਾਡਾ ਐਂ ਸਨਮਾਨ ਕਰ ਦਿੰਦੇ ਆ। ਮੈਂ ਕਿਹਾ ਨਹੀਂ, ਬੱਚੇ ਨੂੰ ਸਿੱਖਣ ਨੂੰ ਕੀ ਮਿਲੂ, ਜੇ ਕੁਛ ਕਰੂੰਗੀ ਤਾਂ ਪ੍ਰਾਈਜ਼ ਮਿਲਣਾ, ਨਹੀਂ ਤਾਂ ਨਹੀਂ ਮਿਲਣਾ। ਹੁਣ ਅੰਡਰ 8 ਦੇ ਵਿੱਚ ਇਹਨੇ ਪਹਿਲੀ ਵਾਰੀ ਭੱਜੂਗੀ ਉੱਥੇ। ਮੈਂ ਕਿਹਾ ਚਾਹੇ ਪੁੱਤ ਹਾਰੀ ਜਾ, ਤੈਨੂੰ ਪਤਾ ਲੱਗੇ ਵੀ ਉੱਥੇ ਮੁਕਾਬਲੇ 'ਚ ਕਿਵੇਂ ਜਾਣਾ। ਹੁਣ ਤੇ ਗੁੱਡੇ ਪਿੰਡ ਜਾਣਾ ਇਸ ਤੋਂ ਬਾਅਦ ਵੀ ਅਸੀਂ।
ਬਹੁਤ ਬਹੁਤ ਸ਼ੁਕਰਾਨਾ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੇ ਗੁਰੂ ਮਹਾਰਾਜ ਮਿਹਰ ਕਰਨ ਬੱਚੀ ਤੇ।
ਹਕੀਕਤ ਕੌਰ ਦਾ ਸਨਮਾਨ ਜਿਹੜਾ ਹੈਗਾ ਬਾਈ ਅੰਮ੍ਰਿਤਪਾਲ ਸਿੰਘ ਘੁੱਦਾ ਤੇ ਅਕਾਲ ਓਲਡ ਸਾਈਕਲ ਕਲੱਬ ਵੱਲੋਂ ਕੀਤਾ ਜਾ ਰਿਹਾ। ਆਪਾਂ ਫਿਨਿਸ਼ਿੰਗ ਪੁਆਇੰਟ ਤੇ ਪਹੁੰਚ ਗਏ ਸੀਗੇ ਅੱਜ ਦੀ ਰੈਲੀ ਦੇ, ਤੇ ਇੱਥੇ ਆਪਣੇ ਨਾਲ ਬਾਈ ਸਿਕੰਦਰ ਹੈਗੇ ਆ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ, ਕਿਵੇਂ ਰਿਹਾ ਅੱਜ ਦਾ ਰੈਲੀ ਦਾ ਤੁਹਾਡਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਬਹੁਤ ਸੋਹਣਾ ਐਕਸਪੀਰੀਅੰਸ ਰਿਹਾ ਵਾ ਤੇ ਵੱਡੀ ਗੱਲ ਬਾਈ ਇਹ ਆ ਹਨਾ, ਸਾਡਾ ਨਾਂ ਉਹਨਾਂ 'ਚ ਆਉਣਾ ਚਾਹੀਦਾ ਵਾ ਯਾਰ ਜਿਹੜੇ ਸਪਰੈਡ ਕਰਦੇ, ਪੋਜ਼ਿਟਿਵਿਟੀ ਸਪਰੈਡ ਕਰਦੇ ਆ।
ਹਾਂਜੀ ਹਾਂਜੀ
ਨਹੀਂ ਪੰਜਾਬ ਨੂੰ ਇਹੋ ਜਿਹੀਆਂ ਲਾਮਤਾਂ ਵਾ, ਹਰ ਸਵੇਰੇ ਅਖਬਾਰ 'ਚ ਬਦਨਾਮੀ, ਰਾਤ ਨੂੰ ਵੀਡੀਓ 'ਚ ਬਦਨਾਮੀ, ਇਹੋ ਜਿਹਾ ਕੋਈ ਉੜਤਾ ਪੰਜਾਬ ਕਹੀ ਜਾਂਦਾ, ਕੋਈ ਕੀ ਕਹਿ ਰਿਹਾ ਵਾ।
ਹਾਂਜੀ।
ਹਾਂ ਸਮੱਸਿਆ ਹੈ, ਅਸੀਂ ਆਪਣੇ ਘਰ ਦੀ ਸਮੱਸਿਆ ਹੱਲ ਕਰ ਲਾਂਗੇ, ਪਰ ਅਸੀਂ ਦੂਜਿਆਂ ਲਈ ਤਮਾਸ਼ਾ ਨਹੀਂ ਬਣਨਾ।
ਹਾਂ ਹਾਂ, ਪੰਜਾਬ ਦੀ ਜਿਹੜੀ ਮੰਨ ਲਓ ਜਵਾਨੀ ਹੈਗੀ ਆ, ਪਨੀਰੀ ਜਿਹੜੀ ਪੰਜਾਬ ਦੀ ਹੈਗੀ, ਉਹਨੂੰ ਕਹਿੰਦੇ ਆ ਵੀ ਇਹ ਨਸ਼ਿਆਂ ਦੇ ਵੱਲ ਹੈਗੀ ਆ, ਪਰ ਆਪਾਂ ਇਹ ਨਹੀਂ ਕਹਿ ਸਕਦੇ।
ਹੂੰ ਹੂੰ
ਜਦੋਂ ਆਪਾਂ ਇੱਧਰ ਦੇਖਦੇ ਹਾਂ ਅੱਜ ਤਾਂ ਬਹੁਤ ਸਾਰਾ ਹਜੂਮ ਜਿਹੜਾ ਇੱਥੇ ਪਹੁੰਚਿਆ ਹੋਇਆ, ਪੰਜਾਬ ਦੇ ਨੌਜਵਾਨ ਹੈਗੇ ਆ ਜਿਹੜੇ ਸਾਈਕਲਿੰਗ ਕਰਦੇ ਆ, ਸਹੀ ਪਾਸੇ ਵੀ ਆ, ਤੇ ਪਰ ਜਿਹੜੇ ਕੁਝ ਗਲਤ ਹੈਗੇ ਉਹਨਾਂ ਨੂੰ ਆਪਾਂ ਸਹੀ ਪਾਸੇ ਲਿਆ ਸਕਦੇ ਹੋ।
ਹੂੰ ਹੂੰ ਬਿਲਕੁਲ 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 ਬਾਈ, ਇਹੀ ਇੱਥੇ ਕੋਈ ਕਾਰਨਾਮਾ ਹੋਇਆ ਹੁੰਦਾ, ਕੋਈ ਟੀਕਾ ਲਾ ਕੇ ਮੁੰਡਾ ਡਿੱਗਿਆ ਹੁੰਦਾ, ਹੁਣ ਤੱਕ ਉਹਦੀ ਵੀਡੀਓ ਸਵੇਰੇ ਆਪਾਂ 6 ਵਜੇ ਤੇ 5 ਵਜੇ ਤੇ ਇਕੱਠੇ ਆ, ਹੁਣ ਤੱਕ ਸਾਰੀ ਵੀਡੀਓ ਉਹ ਪੂਰੇ ਇੰਡੀਆ 'ਚ ਕੀ ਪੂਰੇ ਪੰਜਾਬ 'ਚ ਸਪਰੈਡ ਹੋ ਜਾਣੀ ਸੀਗੀ।
ਹਾਂਜੀ ਹਾਂ ਹਾਂਜੀ, ਹੋ ਜਾਣੀ ਸੀ, ਹੋ ਜਾਣੀ, ਬਿਲਕੁਲ
ਠੀਕ ਹੈ, ਸੋ ਇਹੋ ਜਿਹੇ ਈਵੈਂਟ ਜਿਹੜੇ ਇਹ ਸਪਰੈਡ ਨਹੀਂ ਹੁੰਦੇ, ਚੰਗੀਆਂ ਚੀਜ਼ਾਂ ਤਾਂ ਘੱਟ ਹੀ ਸਪਰੈਡ ਹੁੰਦੀਆਂ ਨੇ।
ਹੁੰਦੀਆਂ ਹੁੰਦੀਆਂ, ਬਿਲਕੁਲ
ਸੋ ਕਰਦੇ ਰਹੋ, ਨਹੀਂ ਹੁੰਦੀਆਂ, ਪਰ ਜਿੰਨੇ ਕੁ ਲੋਕ ਜੁੜਦੇ ਆ ਸੋ ਇਹ ਲਾਹੇਵੰਦ ਦੇ ਹੀ ਆ।
ਇੱਕ ਵੀਰ ਆਪਣੇ ਪੰਜਾਬੀ ਵਿਰਸੇ ਦੇ ਜਿਹੜਾ ਸਮਾਨ ਆ ਨਾ, ਜਿਵੇਂ ਪਹਿਲਾਂ ਚਲੋ ਆਪਣੇ
ਲਾਹੇਵੰਦ ਆ। ਹਾਂਜੀ
ਠੀਕ ਹੈ ਨਾ। ਸੋ ਆਪਾਂ ਤਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ, ਸਾਰੇ ਜਿੰਨੀਆਂ ਵੀ ਕਲੱਬਾਂ ਨੇ, ਸਾਰਿਆਂ ਨੂੰ ਇਹੀ ਮੈਸੇਜ ਦਿੰਦੇ ਆ ਕਿ ਇਹੋ ਜਿਹੇ ਈਵੈਂਟ ਕਰਾਓ।
ਹਾਂਜੀ ਸਰ,
ਇਹੋ ਜਿਹੇ ਈਵੈਂਟ ਦੇ ਵਿੱਚ ਪਾਰਟੀਸਪੇਟ ਕਰਨ ਲਈ ਕੋਈ ਬੰਦਾ ਕਿਸੇ ਤੋਂ ਸਾਈਕਲ ਤਾਂ ਮੰਗੂਗਾ ਨਾ, ਠੀਕ ਹੈ ਨਾ।
ਮੰਗੂਗਾ ਮੰਗੂਗਾ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ
ਸੋ ਪਿਆਰ ਦੀ ਭਾਵਨਾ ਵੱਧਦੀ ਆ, ਸਾਈਕਲ ਲੈ ਕੇ ਆਊਗਾ, ਉੱਤੇ ਚੜੂਗਾ, ਚਲਾਉਣ ਦੀ ਉਹ ਮੋਟੀਵੇਸ਼ਨ ਮਿਲਦੀ ਆ। ਸੋ ਸਾਰੇ ਬਾਈ ਚੜ੍ਹਦੀ ਕਲਾ ਵਾਲਾ ਹੀ ਆ, ਸੋ ਆਪ ਨੂੰ ਖੁਸ਼ੀ ਮਿਲਦੀ ਬਾਈ।
ਹਾਂਜੀ, ਬਹੁਤ ਵਧੀਆ ਬਾਈ, ਬਹੁਤ ਧੰਨਵਾਦ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਸਿਕੰਦਰ, ਤੁਸੀਂ ਗੱਲਬਾਤ ਕੀਤੀ ਆ ਤੇ thank you ਵੀਰੇ।
ਵੀਰ ਅਗਰ ਕੋਈ ਰਹਿ ਗਈ ਤਾਂ ਸਾਈਕਲ ਪਹੁੰਚੇ ਪੂਰੇ ਕੰਪਨੀ ਤੇ ਆਇਓ, ਕੋਈ ਨਾਰਾਜ਼ ਨਾ ਹੋ ਕੇ ਜਾਇਓ।
ਧੰਨਵਾਦ।
ਜੇ ਰਹਿ ਗਈ ਤਾਂ ਪਹੁੰਚਿਓ ਮੇਰੇ ਕੋਲ ਜ਼ਰੂਰ ਇੱਥੇ।
ਹਾਂ, thank you ਬਾਈ ਜੀ।
ਰਾਈਡ ਦੀ ਜਿਹੜੀ ਸਮਾਪਤੀ ਹੋ ਗਈ ਸੀਗੀ, ਉਸ ਤੋਂ ਬਾਅਦ ਰਿਫਰੈਸ਼ਮੈਂਟ ਜਿਹੜੀ ਦਿੱਤੀ ਗਈ ਆ। ਆ ਸਾਡੇ PB04 cycling group ਦਾ ਜਗਤਾਰ ਸਾਡਾ ਬਾਈ ਛਕ ਰਿਹਾ ਤੇ ਆਪਣੀ ਰਿਫਰੈਸ਼ਮੈਂਟ ਇੱਧਰ ਪਈ ਆ।
ਮੇਰਾ ਵੀਰ, ਕੋਈ ਵੀ ਜਾਣ ਦੀ ਖੇਚਲਾ ਨਾ ਕਰਿਓ, ਆਪਣੇ ਚ ਇੱਕ ਬੱਚੀ ਆ, ਉੱਥੇ ਥੋੜਾ ਜਿਹਾ
ਸੁਰਿੰਦਰ ਵੀ ਬਹੁਤ ਵਧੀਆ ਪ੍ਰਬੰਧ ਸੀਗਾ ਬਾਈ ਦਾ, ਸੈਂਡਵਿਚ ਵਗੈਰਾ ਜਿਹੜਾ ਹੈਗਾ ਰਿਫਰੈਸ਼ਮੈਂਟ ਦੇ ਵਿੱਚ ਦਿੱਤਾ ਗਿਆ। ਬਹੁਤ ਵਧੀਆ ਪ੍ਰਬੰਧ ਸੀਗਾ ਸਾਰੀ ਰੈਲੀ ਦੇ ਵਿੱਚ, ਬੜਾ ਇੰਜੋਏ ਕੀਤਾ ਤੇ ਓਕੇ ਰਿਪੋਰਟ ਸੀ ਸਾਰੀ।
ਕੋਈ ਵੀ ਜਾਣ ਦੀ ਖੇਚਲਾ ਨਾ ਕਰੇ।
ਰੈਲੀ ਤੇ ਰੇਸ ਜਿਹੜੀ ਹੈਗੀ ਉਹ ਫਿਨਿਸ਼ ਕਰਨ ਤੋਂ ਬਾਅਦ ਸਾਈਕਲ ਟੰਗ ਲਏ ਸੀ ਪਿੱਛੇ ਸਟੈਂਡ ਤੇ। ਇੱਧਰ ਬਾਈ ਨੇ ਸਾਈਕਲ ਖੋਲ ਕੇ ਗੱਡੀ ਦੇ ਵਿੱਚ ਰੱਖ ਲਿਆ ਤੇ ਤੁਰਨ ਦੀਆਂ ਜਿਹੜੀਆਂ ਤਿਆਰੀਆਂ ਹੁਣ ਹੋ ਗਈਆਂ ਪਿੰਡ ਨੂੰ ਵਾਪਸੀ ਦੀਆਂ, ਤੇ ਇੱਧਰੋਂ ਸਮਾਨ ਸਮੂਨ ਚੱਕ ਲਿਆ ਤੇ ਆਪਾਂ ਵੀ ਆਪਣੇ ਸਾਈਕਲ ਜਿਹੜੇ ਹੈਗੇ ਉਧਰ ਆਪਣੀ ਜੀਪ ਤੇ ਰੱਖਦੇ ਹਾਂ ਤੇ ਫਿਰ ਇੱਥੋਂ ਕਰਦੇ ਹਾਂ ਪਿੰਡ ਦੀ ਵਾਪਸੀ।
ਆਹ ਨਾਲ ਸੀ ਮੇਰੇ, ਆਹ ਨਾਲ ਸੀਗਾ ਮੁੰਡਾ।
ਚੱਲੀਏ ਬਈ? ਠੀਕ ਹੈ ਪ੍ਰਧਾਨ ਜੀ, ਓਕੇ ਜੀ,
ਆਜੋ ਆਜੋ।
ਆ ਜਾਓ ਬਾਈ ਰਮਤ। ਰੈਲੀ ਫਿਨਿਸ਼ ਹੋ ਗਈ ਸੀਗੀ ਤੇ ਆਪਾਂ ਆਪਣੇ ਸਾਈਕਲ ਜਿਹੜੇ ਹੈਗੇ ਆ ਉਹ ਲੱਦ ਲਏ ਆ ਤੇ ਬਸ ਇੱਥੋਂ ਚੱਲਣ ਦੀ ਜਿਹੜੀ ਹੈਗੀ ਆ ਤਿਆਰੀ ਉਹ ਆਪਾਂ ਕਰਨ ਲੱਗੇ ਆ। ਸਾਰੇ ਜਿਹੜੇ ਬਾਕੀ ਰਾਈਡਰ ਹੈਗੇ ਆ ਉਹ ਇੱਥੋਂ ਚਲੇ ਗਏ ਆ, ਬਾਈ ਵਰਗੇ ਜਿਹੜੇ ਪ੍ਰਬੰਧਕ ਸੀ ਉਹ ਬਸ ਰਹਿ ਗਏ ਆ।
ਉਹ ਕਰਾਏ ਬਠਿੰਡੇ ਵਾਲਿਆਂ ਨੇ,
ਤੇ ਆਪਾਂ ਵੀ ਇੱਥੋਂ ਮਾਨਕੀ ਤੋਂ ਚੱਲਦੇ ਆ, ਮਾਨਕੀ ਤੋਂ ਚੱਲ ਕੇ ਤੇ ਬਰਨਾਲਾ ਵਾਇਆ ਬਰਨਾਲਾ ਹੁੰਦੇ ਹੋਏ ਆਪਾਂ ਫਰੀਦਕੋਟ ਪਿੰਡ ਆਪਣੇ ਜਿਹੜਾ ਹੈਗਾ ਪਹੁੰਚਾਂਗੇ।
ਤੇ ਉਸ ਤੋਂ ਬਾਅਦ ਬਸ ਫਿਰ ਨੇੜੇ ਤੇੜੇ ਦੇ 100-200 ਕਿਲੋਮੀਟਰ ਜਿਹੜੇ ਗੁਰਦੁਆਰੇ ਸੀ, ਟੂਰ ਸੀ, ਉਹ ਲਾਉਂਦਾ ਰਿਹਾ ਹੌਲੀ ਹੌਲੀ ਕਰਕੇ। ਫਿਰ ਮੈਂ ਹੇਮਕੁੰਟ ਸਾਹਿਬ ਚਲਾ ਗਿਆ।
ਆਪਾਂ ਚੱਲ ਪਏ ਸੀ ਮਾਨਕੀ ਤੋਂ ਪਿੰਡ ਵੱਲ ਨੂੰ ਵਾਪਸੀ ਆ ਤੇ ਉਸੇ ਹੀ ਜੀਪ ਦੇ ਵਿੱਚ ਮੈਂ, ਜਗਤਾਰ ਤੇ ਸੁਰਿੰਦਰ ਤਿੰਨੋਂ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ।
ਹੇਮਕੁੰਟ ਸਾਹਿਬ।
ਤੇ ਹੁਣ ਚੱਲਦੇ ਹਾਂ ਆਪਾਂ ਵਾਪਸੀ ਕਰਦੇ ਹਾਂ ਪਿੰਡ ਜਾ ਕੇ, ਪਿੰਡ ਕਰਾਂਗੇ ਵਲੌਗ ਦੀ ਸਮਾਪਤੀ। ਕਿੰਨਾ ਟਾਈਮ ਹੋ ਗਿਆ ਬਈ?
ਸਮਾਂ ਹੋ ਗਿਆ 3:45।
3:45 ਦਾ ਸਮਾਂ ਹੋ ਗਿਆ ਤੇ ਆਪਾਂ ਘਰ ਪਹੁੰਚ ਗਏ ਹਾਂ। 11 ਵਜੇ ਚੱਲੇ ਸੀ ਆਪਾਂ।
4 ਘੰਟੇ ਲੱਗ ਗਏ ਯਾਰ।
ਹਾਂ, 11 ਵਜੇ ਆਪਾਂ ਚੱਲੇ ਸੀਗੇ ਮਾਨਕੀ ਤੋਂ ਤੇ ਪਿੰਡ ਪਹੁੰਚ ਗਏ ਹਾਂ ਘਰੇ। ਤੇ ਹੁਣ ਸਾਈਕਲ ਜਿਹੜੇ ਹੈਗੇ ਉਹ ਲਾਉਣ ਲੱਗੇ ਹਾਂ ਆਪਾਂ। ਤੇ ਆਪਣੇ ਚੈਨਲ ਨੂੰ ਜਿਹੜਾ ਹੈਗਾ ਹੁਣ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ ਇੱਥੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਤੇ ਬੈਲ ਆਈਕਨ ਵਾਲਾ ਬਟਨ ਦਬਾ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।